ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਣੇ ਵਲੌਗ ਦੇ ਵਿੱਚ ਬਣਾਉਣ ਲੱਗੇ ਹਾਂ ਆਪਾਂ chilli paneer ਬਣਾਉਣ ਲੱਗੇ ਹਾਂ ਆਪਾਂ। ਉਹਦੇ ਵਾਸਤੇ ਆਪਾਂ ਦੁੱਧ ਕਾੜਨ ਵਾਸਤੇ ਰੱਖ ਦਿੱਤਾ ਹੋਇਆ। ਇਸ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤੇ ਸ਼ੁਰੂ ਕਰਦੇ ਫਿਰ ਆਪਾਂ। ਇੱਧਰ ਆਪਾਂ ਜਿਹੜਾ ਦੁੱਧ ਆ ਉਹ ਉਬਾਲਣ ਵਾਸਤੇ ਰੱਖ ਦਿੱਤਾ ਆ ਤੇ ਇਹਦੇ ਵਿੱਚ ਜਦੋਂ ਇਹ ਉਬਲ ਜਾਊਗਾ ਤੇ ਆਪਾਂ ਇਹਦੇ ਵਿੱਚ ਫਿਰ ਜਿਹੜਾ ਵਾਈਟ ਵਿਨੇਗਰ ਹੈ, ਮੈਂ ਉਹ ਵਾਲਾ ਪਾਉਂਦੀ ਹੁੰਦੀ ਆ। ਉਬਾਲਾ ਆ ਗਿਆ ਹੋਇਆ ਹੈ ਆਪਣੇ ਦੁੱਧ ਨੂੰ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਵਾਈਟ ਵਿਨੇਗਰ। ਇੱਥੇ ਆਪਣਾ ਜਿਹੜਾ ਆ ਪਨੀਰ ਆ, ਉਹ ਬਣ ਕੇ ਤਿਆਰ ਹੋ ਗਿਆ ਆ। ਇੱਧਰ ਆਪਾਂ ਜਿਹੜਾ ਪਨੀਰ ਆ, ਉਹਨੂੰ ਆਪਾਂ ਕੱਢ ਲਾਂਗੇ ਪੋਣੇ ਵਿੱਚ। ਪਨੀਰ ਉੱਤੇ ਪਾਰ ਦੇਣ ਲੱਗੇ ਆਂ ਪਾਣੀ ਦਾ ਤੇ ਹੁਣ ਆਪਾਂ 2 ਘੰਟਿਆਂ ਲਈ ਵੇਟ ਕਰਦੇ ਆਂ। ਹਾਂਜੀ, ਆਪਾਂ ਲੈਣ ਆਏ ਇੱਥੇ ਸ਼ਿਮਲਾ ਮਿਰਚਾਂ। ਆ ਵੇਖ, ਆਹ ਥੱਲੇ ਲੱਗੀ ਹੋਈ ਆ, ਇਹ ਤੋੜ ਲਈਏ। ਹੋ ਗਈ, ਕਲਰ ਹੀ ਚੇਂਜ ਹੋ ਗਿਆ ਆ। ਇੱਕ ਆਹ ਹੋ ਗਈ, ਜਾਂਦਾ ਪਤਾ ਨਹੀਂ ਕਿਉਂ। ਆਪਣੀਆਂ ਇੰਨੀਆਂ ਹੋ ਗਈਆਂ, ਬਹੁਤ ਥੋੜੀਆਂ ਆ। ਤੇ ਬਾਕੀ ਆਪਾਂ ਉੱਧਰ ਦੇਖਦੇ ਆ, ਆਪਾਂ ਉੱਧਰ ਵੀ ਬੂਟੇ ਲਾਏ ਹੋਏ ਆ ਸ਼ਿਮਲਾ ਮਿਰਚਾਂ ਦੇ। ਹੈਗੀ ਆ ਭੈਣੇ ਰਾਜਾ। ਮੈਨੂੰ ਸੀਗਾ ਇੰਨੀਆਂ ਕੁ ਹੋਰ ਮਿਲ ਜਾਂਦੀਆਂ ਤਾਂ ਘਰ ਦੀਆਂ ਮੈਨੂੰ ਪਸੰਦ ਆ, ਉੱਦਾਂ ਤਾਂ ਸਟੋਰ ਚੋਂ ਵੀ ਲਿਆਏ ਹੋਏ ਆ। ਦੇਖਦੇ ਆ ਹੁਣ ਕਿੱਦਾਂ ਕਰਨੀ ਆ। ਹਾਂਜੀ, ਤੇ ਇੱਥੇ ਆਪਾਂ ਹੁਣ ਕੱਟਣ ਲੱਗੇ ਆ ਸ਼ਿਮਲਾ ਮਿਰਚਾਂ। ਦੋ ਕੁ ਆਪਾਂ ਸਟੋਰ ਵਾਲੀਆਂ ਪਾਉਣ ਲੱਗੇ ਆ। ਇੱਧਰ ਆਪਾਂ ਸ਼ਿਮਲਾ ਮਿਰਚਾਂ ਕੱਟ ਲਈਆਂ, ਜਿਹੜੀਆਂ ਘਰ ਵਾਲੀਆਂ, ਇਹਨਾਂ ਦੀਆਂ ਪਤਲੀਆਂ ਛਿੱਲਾਂ ਬੜੀ ਛੇਤੀ ਹੋ ਜਾਣੀਆਂ ਤੇ ਜਿਹੜੀਆਂ ਸਟੋਰ ਵਾਲੀਆਂ ਥੋੜ੍ਹੀਆਂ ਮੋਟੀਆਂ, ਉਹਨਾਂ ਨੂੰ ਟਾਈਮ ਲੱਗਣਾ ਆ। ਆਪਾਂ ਪਿਆਜ਼ ਵੀ ਕੱਟ ਲਏ ਹੋਏ ਆ ਤੇ ਹੁਣ ਆਪਾਂ ਟਮਾਟਰ ਕੱਟਣ ਲੱਗੇ ਆ। ਇੱਕ ਉੱਦਾਂ ਕੱਟ ਲਾਂਗੇ, ਇੱਕ ਦੀ ਗ੍ਰੇਵੀ ਬਣਾ ਲੈਂਦੇ ਆ ਵੀ। ਇੱਧਰ ਆਪਾਂ ਟਮਾਟਰਾਂ ਦੀ ਗ੍ਰੇਵੀ ਬਣਾਉਣ ਲੱਗੇ ਆ। ਜਿਹੜੀ ਗ੍ਰੇਵੀ ਆ, ਉਹ ਵੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਤੇ ਇੱਥੇ ਵਾਰੀ ਆ ਗਈ ਹੋਈ ਹੁਣ ਸਬਜ਼ੀ ਬਣਾਉਣ ਦੀ। ਆਪਾਂ ਕਰਦੇ ਆ ਸ਼ੁਰੂ। ਕੜਾਹੀ ਰੱਖ ਦਿੱਤੀ ਹੋਈ ਉੱਤੇ ਤੇ ਪਾਉਣ ਲੱਗੇ ਓਲਿਵ ਆਇਲ। ਥੋੜ੍ਹੀ ਥੋੜ੍ਹੀ ਆਪਾਂ ਜਿਹੜੀ ਆ ਸ਼ਿਮਲਾ ਮਿਰਚ ਵਗੈਰਾ ਉਹ ਆਪਾਂ ਫਰਾਈ ਕਰਾਂਗੇ। ਤੇ ਇੱਧਰ ਆਪਾਂ ਜਿਹੜੀਆਂ ਹੁਣ ਸ਼ਿਮਲਾ ਮਿਰਚਾਂ ਆ, ਉਹ ਪਾਈਏ। ਤੇ ਆਪਣਾ ਥੋੜ੍ਹੀ ਜਿਹੀ ਹਲਦੀ ਕਲਰ ਦੇਣ ਲਈ, ਥੋੜ੍ਹਾ ਜਿਹਾ ਸਵਾਦ ਅਨੁਸਾਰ ਨਮਕ। ਇਹਨਾਂ ਨੂੰ ਹਿਲਾ ਲਈਏ ਕਿ ਇਹਦੇ ਨਾਲ ਰੰਗਤ ਆ ਜਾਊਗੀ ਜਿਹੜੀ ਮਿਰਚਾਂ ਤੇ ਥੋੜ੍ਹੀ ਜਿਹੀ। ਇੱਧਰ ਆਪਾਂ ਸ਼ਿਮਲਾ ਮਿਰਚਾਂ ਜਿਹੜੀਆਂ ਕੱਢ ਲਈਏ, ਨਹੀਂ ਤਾਂ ਉਹਨਾਂ ਵਿਚਾਰੀਆਂ ਨੇ ਜ਼ਿਆਦਾ ਹੀ ਸੌ ਜਾਣਾ।
ਇੱਦਾਂ ਕਰਕੇ ਆਪਾਂ ਵੀ ਸਾਰੀਆਂ ਇੱਕੋ ਵਾਰੀ ਪਾ ਲੈਂਦੇ ਆ। ਇਹ ਸੀਗੀਆਂ ਘਰ ਵਾਲੀਆਂ, ਇਸ ਕਰਕੇ ਮੈਂ ਵੱਖਰੀਆਂ ਇਹਨਾਂ ਨੂੰ ਕਰਨ ਲੱਗੀ ਆ, ਫਰਾਈ ਕਰਨ ਲੱਗੀ। ਇਹਨਾਂ ਨੇ ਛੇਤੀ ਹੋ ਜਾਣਾ, ਆਪਾਂ ਇਹ ਛੇਤੀ ਬੰਦ ਕਰ ਦੇਣਾ। ਇੱਧਰ ਆਪਣੀਆਂ ਇਹ ਵੀ ਹੋ ਗਈਆਂ ਆ, ਇਹ ਵੀ ਆਪਾਂ ਕੱਢ ਲਈਏ। ਹੁਣ ਆਪਾਂ ਤੁੜਕਾ ਤਿਆਰ ਕਰੀਏ। ਇਹਦੇ ਵਿੱਚ ਆਪਾਂ ਤੇਲ 'ਚ ਅਦਰਕ ਪਾਵਾਂਗੇ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਕੱਟਿਆ ਹੋਇਆ ਪਿਆਜ਼। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ। ਸਵਾਦ ਅਨੁਸਾਰ ਨਮਕ, 1 ਚਮਚਾ ਹਲਦੀ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਰਲਾ ਲਾਂਗੇ। ਸਵਾਦ ਅਨੁਸਾਰ ਹਰੀ ਮਿਰਚ। ਆਪਾਂ ਜਿਹੜਾ ਟਮਾਟਰ ਥੋੜ੍ਹਾ ਜਿਹਾ ਕੱਟਿਆ ਹੋਇਆ ਉਹ ਪਾ ਲਾਂਗੇ। ਚੰਗੀ ਤਰ੍ਹਾਂ ਸਬਜ਼ੀ ਨੂੰ ਹਿਲਾ ਲਓ। ਤੇ ਇੱਧਰ ਆਪਾਂ ਜਿਹੜੀ ਗ੍ਰੇਵੀ ਤਿਆਰ ਕੀਤੀ ਸੀ ਉਹ ਸਾਰੀ ਵਿੱਚ ਮਿਕਸ ਕਰ ਲਾਂਗੇ, ਤਾਂ ਜੋ ਆਪਾਂ ਨੂੰ ਸੌਸ ਵਗੈਰਾ ਦੀ ਬਿਲਕੁਲ ਜ਼ਰੂਰਤ ਨਾ ਪਵੇ ਵਿੱਚ। ਇਹ ਆਪਾਂ ਦੋ ਟਮਾਟਰਾਂ ਦੀ ਬਣਾਈ ਆ। ਗੈਸ ਤੇਜ਼ ਸੀ, ਇਸ ਕਰਕੇ ਜਿਹੜੀ ਆਪਣੀ ਗ੍ਰੇਵੀ ਆ, ਮਤਲਬ ਕਿ ਟਮਾਟਰ ਵਗੈਰਾ, ਗੰਢਾ ਵਗੈਰਾ ਤਿਆਰ ਹੋ ਗਿਆ ਹੋਇਆ ਤੇ ਹੁਣ ਆਪਾਂ ਪਨੀਰ ਬਣਨ ਦੀ ਵੇਟ ਕਰਦੇ ਪਏ ਆ। ਹਾਂਜੀ, ਤੇ ਇੱਧਰ ਆਪਾਂ ਹੁਣ ਜਿਹੜਾ ਪਨੀਰ ਆ ਉਹਦੇ ਆਪਾਂ ਪੀਸ ਕਰ ਲਾਂਗੇ। ਇੱਧਰ ਆਪਾਂ ਜਿਹੜੇ ਪਨੀਰ ਦੇ ਪੀਸ ਕਰ ਲਏ ਹੋਏ ਆ ਤੇ ਹੁਣ ਆਪਾਂ ਇੱਧਰ ਗੈਸ ਜਿਹੜਾ ਔਨ ਕਰ ਲਿਆ ਸੀਗਾ ਤੇ ਇਹਦੇ ਵਿੱਚ ਆਪਾਂ ਜਿਹੜੇ ਆ ਪਨੀਰ ਦੇ ਪੀਸ ਆ ਸਾਰੇ ਮਿਕਸ ਕਰ ਲਈਏ। ਸਭ ਤੋਂ ਪਹਿਲਾਂ ਗੈਸ ਨੂੰ ਕਰੀਏ ਸਲੋ ਤੇ ਹੁਣ ਜਲਦੀ ਜਲਦੀ ਜਿਹੜੇ ਪੀਸ ਆ ਉਹ ਵਿੱਚ ਪਾਉਂਦੇ ਜਾਂਦੇ ਆ ਆਪਾਂ ਹੌਲੀ ਹੌਲੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਈਏ ਥੋੜ੍ਹਾ ਜਿਹਾ। ਹੁਣ ਆਪਾਂ ਇਹਨੂੰ ਭੁੰਨ ਲਈਏ, ਮਿਕਸ ਹੋ ਗਿਆ। ਜ਼ਿਆਦਾ ਨਹੀਂ ਮਿਕਸ ਕਰੀ ਜਾਣਾ, ਫਿਰ ਆਪਣਾ ਪਨੀਰ ਜਿਹੜਾ ਉਹ ਬਿਲਕੁਲ ਵਿਚਾਰਾ ਭੁਰਜੀ ਬਣ ਜਾਣੀ ਹੈ। ਪਨੀਰ ਬਣ ਕੇ ਤਿਆਰ ਆ ਤੇ ਹੁਣ ਆਪਾਂ ਜਿਹੜੀਆਂ ਸ਼ਿਮਲਾ ਮਿਰਚਾਂ ਸੀਗੀਆਂ ਉਹ ਵਿੱਚ ਰਲਾ ਲਈਏ ਚੰਗੀ ਤਰ੍ਹਾਂ ਤੇ ਇਹ ਆਪਣਾ ਬਣ ਗਿਆ ਜੀ ਅੱਜ ਚਿੱਲੀ ਪਨੀਰ। 1 ਚਮਚ ਮਸਾਲੇ ਦਾ। ਲਓ ਜੀ, ਚਿੱਲੀ ਪਨੀਰ ਆਪਣਾ ਜਿਹੜਾ ਬਣ ਕੇ ਬਿਲਕੁਲ ਤਿਆਰ ਆ।
ਗਾਇਜ਼, ਇਹ ਅੱਜ ਆਪਾਂ ਬਣਾਇਆ ਸੀ ਚਿੱਲੀ ਪਨੀਰ। ਜੇਕਰ ਤੁਹਾਨੂੰ ਵਧੀਆ ਲੱਗਾ ਤਾਂ ਤੁਸੀਂ ਵੀ ਬਣਾ ਕੇ ਦੇਖਿਓ। ਇਹ ਮੇਰਾ ਆਈਡੀਆ ਸੀ ਜਿੱਦਾਂ ਮੈਂ ਬਣਾਉਂਦੀ ਆ। ਬਾਕੀ ਜਿਹਨੂੰ ਹੋਰ ਵਧੀਆ ਬਣਾਉਣਾ ਆਉਂਦਾ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜੀ ਚੀਜ਼ ਦੀ ਕਮੀ ਰਹਿ ਗਈ ਸੀਗੀ। ਤੇ ਬਾਕੀ ਆਪਾਂ Hyan ਗਿਆ ਹੋਇਆ ਆ ਆਪਦੇ ਡੈਡੀ ਦੇ ਨਾਲ, ਇਸ ਕਰਕੇ ਮੇਰਾ ਈਜ਼ੀ ਹੋ ਗਿਆ ਸੀ ਰੈਸਪੀ ਨੂੰ ਬਣਾਉਣ ਦਾ। ਤੇ ਬਾਕੀ ਫਿਰ ਆਪਾਂ ਮਿਲਦੇ ਰੁਕ ਕੇ। ਇੱਧਰ Hyan ਹੁਣੀ ਆ ਗਏ ਆ। ਕਿੱਦਾਂ ਫੇ? ਹਾਏ ਨੀ ਮੇਰੀਏ ਸੋਹਣੀਏ, ਸਾਰਾ ਦਿਨ ਹੀ ਜਿੱਦਾਂ ਰਿਹਾ ਹੁੰਦਾ ਉੱਥੇ ਇਦਾਂ ਲੱਗਾ ਪਤਾ। ਬਾਂਦਰ ਵੀ, ਓਏ ਹੋਏ। ਆ ਲੈ ਇਹਨੂੰ। ਮੇਰਾ ਸੋਹਣਾ ਪੁੱਤ ਆਇਆ ਸੀ। ਓ ਬੱਲੇ ਬੱਲੇ, ਕਿੱਦਾਂ ਫੇਰ? ਖੁਸ਼ੀ ਦੇ ਦੇ। ਹਾਂ, ਕਿੱਥੇ ਗਿਆ ਸੀ ਤੂੰ? ਓ ਸੋਹਣਿਆ, ਕਿੱਥੋਂ ਆਇਆ ਸੀ? ਤੂੰ ਮਿਸ ਕੀਤਾ ਸੀ? ਕੋਈ ਨਹੀਂ ਪਤਾ ਹਨਾ, ਮਿਸ ਕਰਦਾ ਸੀ ਕਿ ਨਹੀਂ?
ਹਾਂ, ਕਰਦਾ ਸੀ, ਮੰਮਾ, ਮੰਮਾ, ਮੰਮਾ।
ਉਹ ਸੱਚੀ?
ਮੰਮਾ, ਮੰਮਾ ਕਰਦਾ ਸੀ ਉੱਥੇ।
ਚਲ ਅੰਦਰ ਚੱਲੀਏ। ਕਿੰਨੀ ਵਧੀਆ। ਹਾਂ, ਜਾਣਾ ਬਾਹਰ?
ਕਿੱਥੇ ਆ ਬਹੂ? ਜਾਣਾ ਵਾਕੀ ਕਰਨ ਜਾਣੀ?
ਹਾਂ। ਚੱਲ। Hyan ਤੇ ਅਸੀਂ ਤਿੰਨੋਂ ਜਾਣੇ ਨਾ ਸੈਰ ਕਰਨ ਚੱਲੇ ਹਾਂ। ਵਾਕੀ ਕਰਨ ਚੱਲੇ ਅਸੀਂ। ਚਲ ਆਇਆ ਫੇਰ, ਆਇਆ ਚੱਲੀਏ। ਡੈਡਾ ਇਹਦਾ ਗਾਰਬੇਜ ਅੰਦਰ ਕਰਦਾ ਪਿਆ ਆ। ਕੀ ਟਾਈਮ ਹੋ ਗਿਆ? 11 ਵੱਜ ਗਏ ਰਾਤ ਦੇ। ਆਪਾਂ 11 ਵਜਾਉਣੇ ਹੁੰਦੇ ਆ ਕਿ, ਹਨਾ Hyan? ਚਲੋ, ਚਲੋ, ਚਲੋ। ਸੋਹਣੀ ਹਵਾ ਚੱਲਦੀ ਪਈ ਆ ਤੇ ਵੀਡੀਓ ਕੈਪਚਰ ਨਹੀਂ ਹੁੰਦਾ ਪਿਆ ਕਿਉਂਕਿ ਹਨੇਰਾ ਬਹੁਤ ਆ। ਨਹੀਂ ਖੁੱਲੇ ਆਇਆ, ਹੁਣ ਬੈਠਾ ਬਾਂਦਰ ਨੂੰ ਲੈ ਕੇ ਗੱਡੀ ਤੇ। ਇੱਧਰ ਨੂੰ ਜਾਣਾ ਗੁੱਗੂ, ਵਾਕੀ ਕਰਨ ਜਾਣਾ ਨਾ ਫੇਰ। ਡੈਡੀ ਨਾ ਭੱਜੋ। ਐਨ ਤੇਰੇ ਤੇ ਕੱਲੇ ਬੂਟ ਹੀ ਦੀਂਹਦੇ ਇੰਨੇ ਹਨੇਰੇ ਚ ਨਾ। ਉਹਨਾਂ ਦੇ ਉਹ ਚੱਲਣ ਡਿਆ ਫੁਵਾਰੇ, ਉਹ ਵੀ ਨਹੀਂ ਦੀਂਹਦੇ ਹਨੇਰੇ ਚ, ਇੰਨਾ ਹਨੇਰਾ ਨਾ। ਵਾਓ, ਵਾਓ, ਕਿੰਨੇ ਵਧੀਆ ਲੱਗਦੇ ਆ ਨਾ ਚੱਲਦੇ। ਵੇ ਬਹਿ ਕੇ, ਏਦਾਂ ਬਹਿ ਕੇ ਦੇਖਣ ਲੱਗ ਪਿਆ।
ਡੈਡੀ ਦੇ ਮੋਢਿਆਂ ਤੇ ਚੜ੍ਹ ਗਿਆ।
ਆਹੋ। ਵਾਓ, ਆਜੋ ਹੁਣ।
ਵਾਓ।
ਲੈ ਤੁਸੀਂ ਭਜਾ ਹੀ ਦਿੱਤੀ ਬਿੱਲੀ, Hyan ਨੂੰ ਮਸਾਂ ਮਿਲੀ ਸੀ, ਉਹ ਹੀ ਨਹੀਂ ਵਿੱਚ ਕੈਪਚਰ ਹੋਈ। ਇੱਥੇ ਪਤਾ ਆਪਦੀ ਲਾਈਟ ਜਗਾਇਓ। ਵਾਹ, ਦੇਖੋ ਹਵਾ ਕਿੰਨੀ ਸੋਹਣੀ ਚੱਲਦੀ ਪਈ, ਠੰਡੀ ਠੰਡੀ ਹਵਾ, ਹੈਨਾ। ਚੰਦ ਮਾਮਾ ਵੀ ਲਾਈਟ ਤਰ੍ਹਾਂ ਹੀ ਲੱਗਣ ਡਿਆ ਆ। Hyan ਸ਼ੂ ਲਾਹੁੰਦਾ ਪਿਆ ਆਪਦੇ, ਆ ਗਿਆ ਸੀ ਘਰੇ। ਹੁਣ Hyan ਦੀ ਨੀਨੀ ਕਰਾਈਏ। ਲੈ ਮੰਮਾ ਲਾ ਦੇ ਸ਼ੂ। ਹਾਂਜੀ, ਬਾਏ ਕਰ ਦੇ ਫਿਰ, ਬਾਏ ਬਾਏ ਬਾਏ।